ਉਹਦੇ ਦਰਸ਼ਨਾਂ ਦੀ ਇਹ ਤਾਂ ਇਸੇ ਇਸੇ ਤਰ੍ਹਾਂ ਵਗਦੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੰਗਾ ਦਰਸ਼ਨ ਦੀ
ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ।
ਗੰਗਾ ਦਰਸ਼ਨ ਦੀ ਹਰ ਵੇਲੇ
ਪਹਿਲਾਂ ਤਾਂ ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਜੋ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਰਸੋਂ ਰੋਜ਼ ਤੋਂ ਪਿੰਡ ਰੁੜਕੀ ਖੇੜੇ ਦੇ ਉੱਤੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹੋਏ ਨੇ ਜੀ। ਸੋ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਇਆ ਜਾਵੇਗਾ ਜੀ। ਤੁਹਾਨੂੰ ਵਿਖਾ ਰਹੇ ਹਾਂ, ਬਾਬਾ ਜੀ ਦੇ ਕਰਾ ਰਹੇ ਹਾਂ ਦਰਸ਼ਨ। ਪਰਸੋਂ ਰੋਜ਼ ਤੋਂ ਜੀ ਸੇਵਾਦਾਰ ਸੇਵਾ ਵੀ ਕਰ ਰਹੇ ਨੇ ਜੀ। ਆ ਖੇੜੇ ਬਾਬਾ ਜੀ ਦੇ ਕਰੋ ਜੀ ਦਰਸ਼ਨ, ਪਿੰਡ ਰੁੜਕੀ। ਬਾਕੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ।
ਕੀ ਪਤਾ ਘੋੜੇ ਨੂੰ ਵੀ ਇਹ ਤਾਂ ਸਾਕਸ਼ਾਤ ਉਹ ਆਪ ਖੁਦਾ ਹੈ, ਅੱਲਾ ਹੈ। ਤੇ ਪਾਤਸ਼ਾਹ ਕਹਿੰਦੇ, ਭਾਈ ਮਾਰ ਚੱਪੂ। ਲਾਲ ਨਦੀ ਨੂੰ ਪਾਰੇ। ਕਹਿੰਦੇ ਸਾਰੀ ਦਿਹਾੜੀ ਦਾ ਸਮਾਂ ਬੀਤ ਗਿਆ, ਚੱਪੂ ਵੀ ਚਲਾ ਰਿਹਾ ਹੈ ਪਰ ਕਿਸ਼ਤੀ ਨੂੰ ਨਹੀਂ ਠੇਲਦਾ। ਕਹਿੰਦੇ ਬਾਹਾਂ ਥੱਕ ਗਈਆਂ ਚੱਪੂ ਮਾਰਦੇ ਦੀਆਂ, ਪਰ ਪਿਆਰ ਦੇਖੋ ਗੁਰਾਂ ਦਾ, ਕਿਸ਼ਤੀ ਦੇ ਵਿੱਚੋਂ ਉਤਾਰਨ ਨੂੰ ਦਿਲ ਨਹੀਂ ਕਰਦਾ। ਅਖੀਰ ਸ਼ਾਮਾਂ ਪਈਆਂ, ਪਾਤਸ਼ਾਹ ਕਹਿੰਦੇ, ਪੁੱਤ ਵੇ ਸਾਰੀ ਦਿਹਾੜੀ ਹੋ ਗਈ, ਹੁਣ ਤੇ ਕੰਢੇ ਤੇ ਲਾ ਦੇ। ਲਾਈ ਬੇੜੀ ਕੰਢੇ ਤੇ, ਪਾਤਸ਼ਾਹ ਉਤਰੇ ਨੇ। ਜਦੋਂ ਉਤਰੇ ਨੇ ਨਾ ਕੰਢੇ ਦੇ ਉੱਤੇ ਜਾ ਕੇ ਨਾਲ ਸਿੰਘ ਉਤਰੇ ਨੇ ਕਿਸ਼ਤੀ ਦੇ ਵਿੱਚੋਂ ਤੇ ਹੱਥ ਜੋੜ ਕੇ ਅੱਗੇ ਖੜ ਗਏ।
ਕੀਰਤਨ ਵੀ ਚੱਲ ਰਿਹਾ ਜੀ।
ਪਾਤਸ਼ਾਹ ਨੇ ਸਿੰਘਾਂ ਵੱਲ ਨੂੰ ਇਸ਼ਾਰਾ ਕਰਕੇ ਕਿਹਾ, ਉਹ ਸਿੰਘੋ ਪੁੱਛੋ ਭਾਈ ਕਿਰਾਇਆ ਕਿੰਨਾ ਹੋ ਗਿਆ ਇਹਦਾ ਦਿਹਾੜੀ ਦਾ, ਦਿਓ ਇਹਨੂੰ ਮੋਹਰਾਂ। ਜਦੋਂ ਪਾਤਸ਼ਾਹ ਨੇ ਇੰਨੀ ਗੱਲ ਆਖੀ, ਅੱਖਾਂ ਦੇ ਵਿੱਚੋਂ ਬਰਾਗ ਦੇ ਹੰਝੂ ਕਿਰਨੇ ਸ਼ੁਰੂ ਹੋ ਗਏ। ਪਾਤਸ਼ਾਹ ਕਹਿੰਦੇ, ਪੁੱਤ ਕੀ ਗੱਲ, ਅੱਖੀਆਂ ਦੇ ਵਿੱਚੋਂ ਹੰਝੂ ਕਿਰਦੇ ਨੇ? ਪਾਤਸ਼ਾਹ ਕਹਿੰਦੇ, ਤੁਸੀਂ ਆ ਜਿਹੜੀ ਮੋਹਰਾਂ ਦੇ ਕੇ ਮੈਨੂੰ ਵਿਦਾ ਕਰਨ ਵਾਲੀ ਗੱਲ ਕੀਤੀ ਹੈ ਮਹਾਰਾਜ, ਇਹ ਤੇ ਮੇਰੇ ਦਿਲ ਤੇ ਸੱਟ ਵੱਜੀ। ਪਾਤਸ਼ਾਹ ਨੇ ਛਾਤੀ ਦੇ ਨਾਲ ਕਹਿੰਦੇ, ਪਾਤਸ਼ਾਹ ਦੇਖੋ, ਤੁਸੀਂ ਇੱਕ ਵੱਡੇ ਦੁਕਾਨਦਾਰ,
ਗੁਰੂ ਦੇ ਚਰਨਾਂ ਦੇ ਵਿੱਚ ਸੰਗਤ ਬਿਰਾਜਮਾਨ ਹੈ ਜੀ।
ਮੇਰੀ ਛੋਟੀ ਜਿਹੀ ਦੁਕਾਨੜੀ ਹੈ। ਤੂੰ ਦੁਨੀਆ ਦੇ ਜਹਾਜ਼ ਨੂੰ ਚਲਾਉਣ ਵਾਲਾ, ਬੇੜੇ ਨੂੰ ਚਲਾਉਣ ਵਾਲਾ, ਮੇਰੀ ਆ ਛੋਟੀ ਜਿਹੀ ਕਿਸ਼ਤੀ ਹੈ। ਧਿਆਨ ਨਾਲ ਸੁਣਿਓ, ਇਤਿਹਾਸ ਆਪਾਂ ਨੂੰ ਘੰਟਾ ਹੋ ਗਿਆ ਸੁਣਦਿਆਂ ਨੂੰ, ਬਸ ਇਹਦੇ ਵਿੱਚੋਂ ਜਿਹੜੀ ਸਿੱਖਿਆ ਲੈਣੀ ਆ ਆਪਾਂ ਨੇ। ਪਾਤਸ਼ਾਹ ਤੂੰ ਵੱਡੀ ਦੁਕਾਨ ਦਾ ਮਾਲਕ, ਮੈਂ ਛੋਟੀ ਜਿਹੀ ਦੁਕਾਨ ਦਾ ਮਾਲਕ। ਤੂੰ ਸੰਸਾਰ ਰੂਪੀ ਬੇੜੇ ਦਾ ਮਾਲਕ, ਮੈਂ ਪਾਤਸ਼ਾਹ ਮੈਨੂੰ ਮੋਹਰਾਂ ਦੀ ਲੋੜ ਨਹੀਂ, ਕਿਰਪਾ ਕਰਿਓ ਅੱਜ ਤੁਸੀਂ ਮੇਰੇ ਬੇੜੇ ਦੇ ਵਿੱਚ ਸਵਾਰ ਹੋਇਓ, ਮੈਂ ਤੁਹਾਨੂੰ ਇਹ ਦਰਿਆ ਪਾਰ ਕਰਾਇਆ।
ਇਹ ਬਹੁਤ ਹੀ ਭਾਗਾਂ ਵਾਲਾ ਪਿੰਡ ਹੈ ਜੀ,
ਜਿੱਦਣ ਮੇਰੀ ਵਾਰੀ ਆਈ ਮੈਂ ਤੁਹਾਡੇ ਬੇੜੇ ਦੇ ਵਿੱਚ ਸਵਾਰ ਹੋਣਾ, ਉਦਣ ਕਹਿੰਦੇ ਫਿਰ ਮੈਨੂੰ ਪਾਰ ਲਾ ਦਿਓ।
ਕਿਉਂਕਿ ਇਸ ਪਿੰਡ ਵਿੱਚ ਲੰਗਰ
ਗੱਜ ਕੇ ਆਖੋ ਸਤਨਾਮ।
ਬਹੁਤ ਹੁੰਦੇ ਨੇ ਜੀ ਬਾਬਾ ਜੀ ਦੀ ਕਿਰਪਾ ਦੇ ਨਾਲ।
ਜਦੋਂ ਹੁਣ ਮਲਾਹ ਨੇ ਇੰਨੀ ਗੱਲ ਆਖੀ ਤੇ ਗੁਰਮੁਖ ਪਿਆਰਿਓ, ਪਾਤਸ਼ਾਹ ਕਹਿੰਦੇ ਸਿੱਖਾਂ ਨੂੰ, ਕਹਿਣ ਨਾਲ ਤਾਂ ਲਾਇਆ ਹੋਇਆ ਸੀ, ਹੋਰ ਪਿਆਰ ਦੇ ਵਿੱਚ ਆ ਕੇ ਘੁੱਟ ਲਿਆ ਸੈਦੇ ਨੂੰ। ਉਹ ਸੈਦਿਆ, ਕਹਿੰਦੇ ਤੂੰ ਕਹਿਣਾ ਵੀ ਜਦੋਂ ਮੈਂ ਤੇਰੇ ਬੇੜੇ ਦੇ ਵਿੱਚ ਸਵਾਰ ਹੋਵਾਂਗਾ ਮੈਨੂੰ ਸਿੰਘਾਂ ਨੂੰ ਪਾਰ ਲਾਇਆ ਜਾਂ ਤੇਰੀਆਂ ਕੀ ਕੀ ਕੁੱਲਾਂ ਤਾਰ ਦਿੱਤੀਆਂ।
ਆਹ ਲਓ ਜੀ, ਬੀਬੀਆਂ ਵੀ ਪ੍ਰਸ਼ਾਦੇ ਦੀ
ਹਾਂ, ਗੱਜ ਕੇ ਆਖੋ ਸਤਨਾਮ।
ਸੇਵਾ ਕਰ ਰਹੀਆਂ ਨੇ ਜੀ, ਵੇਖ ਸਕਦੇ ਹੋ ਤੁਸੀਂ।
ਇੱਕੀ ਸਿੰਘਾਂ ਨੂੰ ਤੂੰ ਪਾਰ ਲੰਘਾਇਆ, ਇੱਕੀ ਕੁੱਲਾਂ ਤਾਰੂ ਤੇਰੀਆਂ, ਸਿੰਘਾਂ ਨੂੰ ਤੂੰ ਪਾਰ ਲੰਘਾਇਆ, ਇੱਕੀ ਕੁੱਲਾਂ ਤਾਰੂ ਤੇਰੀਆਂ।
ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਜੀ ਲੰਗਰਾਂ ਦੇ ਵਿੱਚ। ਵੇਖ ਸਕਦੇ ਹੋ ਤੁਸੀਂ ਗੁਰੂ ਦੇ ਲੰਗਰਾਂ ਦੀਆਂ ਵੀ ਤਿਆਰੀਆਂ ਹੋ ਰਹੀਆਂ ਨੇ ਜੀ। ਆਹ ਜਲੇਬੀ ਬਣ ਰਹੀ ਹੈ ਜੀ ਗਰਮਾ ਗਰਮ। ਵੇਖ ਸਕਦੇ ਹੋ ਤੁਸੀਂ ਬਾਬਾ ਜੀ ਦੇ ਲੰਗਰ ਤਿਆਰ ਹੋ ਰਹੇ ਨੇ ਜੀ। ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਲੰਗਰ ਲਾਇਆ ਜਾਂਦਾ ਜੀ ਪਿੰਡ ਦੀ ਸੁੱਖ ਸ਼ਾਂਤੀ ਲਈ। ਲਓ ਜੀ, ਇਹ ਦਾਲ ਬਣ ਰਹੀ ਹੈ ਜੀ, ਵੇਖ ਸਕਦੇ ਹੋ ਤੁਸੀਂ। ਜਾਪ ਹੋ ਰਹੇ ਨੇ ਜੀ।
ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ। ਕਹਿ ਨਾਨਕ ਸਤਿਗੁਰੂ ਆਦਿ ਕਰ ਅਨਹਦ ਵਾਜੇ। ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ ਸਾਸੇ ਪੂਰੇ ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ ਸਲੋਕ। ਦਿਵਸ ਰਾਤ ਤੋਇ ਦਾਈ ਦਾਇਆ ਕੇਤਾ ਸਗਲ ਜਗਤ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ
ਤੇਰੀ ਰਾਸ
ਤੁਮ ਮਾਤ ਪਿਤਾ ਹਮ
ਬਾਲਕ ਤੇਰੇ ਤੁਮਰੀ ਤੇਰੋ ਨਾਮ ਦੁਖ ਕਨੇਰੇ
ਕੋਇ ਨ ਜਾਣੇ ਤੁਮਰਾ
ਅੰਤ ਊਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ
ਜਾਣੀ ਸਦਾ ਕੁਰਬਾਨੀ।
ਤੁਧ ਆਗੇ ਅਰਦਾਸ
ਜੀਉ ਪਿੰਡ ਸਭ ਮੇਰਾ ਵਾਹਿਗੁਰੂ।
ਕਹੋ ਨਾਨਕ ਸਭ
ਕੋਈ ਨਾਮ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ।
ਹੋਈ ਸਹਾਇ ਅਰਜਨ ਹਰਗੋਬਿੰਦ ਤੋਂ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਸੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਮ ਨਿਤ ਆਵੈ ਧਾਇ, ਸਭ ਥਾਈ ਹੋਏ ਸਹਾਇ, ਦਸਵਾਂ ਸਭ ਥਾਈ ਹੋਏ ਸਹਾਇ। ਦਸੇ ਪਾਤਸ਼ਾਹੀਆਂ ਦੀ ਪ੍ਰਗਟ ਜੋਤ ਗੱਦੀ ਤੇ ਬਿਰਾਜਮਾਨ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਪਾਠ ਦਰਸ਼ਨ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਾਜੀ ਦੇਗ ਕੇ ਅੰਡਟ ਕੀਤੇ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਲਓ ਜੀ, ਸੇਵਾਦਾਰ ਲੰਗਰ ਛਕਾਉਣ ਦੀ ਵੀ ਤਿਆਰੀ ਕਰ ਰਹੇ ਨੇ ਜੀ, ਵੇਖ ਸਕਦੇ ਹੋ ਤੁਸੀਂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਮੈਟ ਵਿਛਾ ਤੇ ਜੀ ਸੇਵਾਦਾਰਾਂ ਨੇ
ਰਚਨਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਕੇ ਲੰਗਰ ਛਕਾਉਣ ਵਾਸਤੇ ਜੀ।
ਨਾਮ ਚਿਤਾਵੈ, ਨਾਮ ਚਿਤਾਵਣ ਕਾ ਸਦਕਾ ਸਭ ਸੁਖ ਹੋਵੇ ਜਨ ਜਨ।
ਪਹੁੰਚੇ ਨੇ ਜੀ ਜੌੜੀਆਂ ਖੇੜਾਂ ਵਾਲੇ।
ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੀਐ।
ਲਓ ਜੀ, ਗੁਰੂ ਦੇ ਲੰਗਰ ਵੀ ਵਰਤ ਰਹੇ ਨੇ। ਸੰਗਤ ਬਹੁਤ ਹੀ ਪਿਆਰ ਦੇ ਨਾਲ ਗੁਰੂ ਕਾ ਲੰਗਰ ਛਕ ਰਹੀ ਹੈ ਜੀ, ਵੇਖ ਸਕਦੇ ਹੋ ਤੁਸੀਂ। ਸੇਵਾਦਾਰ ਵੀ ਵਰਤਾਉਣ ਦੀ ਸੇਵਾ ਕਰ ਰਹੇ ਨੇ ਜੀ। ਇਹ ਜਿਹੜਾ ਗੁਰੂ ਦਾ ਲੰਗਰ ਹੁੰਦਾ, ਮਾਨ ਮਰਿਆਦਾ ਦੇ ਵਿੱਚ ਰਹਿ ਕੇ ਹੀ ਛਕਣਾ ਚਾਹੀਦਾ ਜੀ, ਪੰਗਤ ਦੇ ਵਿੱਚ ਬੈਠ ਕੇ।
ਬਾਬਾ ਜੀ ਦੇ ਚੱਲ ਰਹੇ ਨੇ ਜੀ ਲੰਗਰ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਲੰਗਰ ਦੀ ਸਮਰੱਥਾ ਚੱਲਦੀ ਜੀ, ਕਿੰਨੀ ਕੁ ਦੇਰ ਤੋਂ ਚੱਲਦੀ ਹੈ ਜੀ?
ਇਹ ਕੋਈ ਤਕਰੀਬਨ ਦਸ ਕੁ ਸਾਲਾਂ ਤੋਂ ਚੱਲਦੀ ਆ ਰਹੀ ਹੈ ਜੀ।
ਅੱਛਾ ਜੀ, ਤੇ ਤੁਸੀਂ ਆਪ ਕਰਦੇ ਹੋ ਜਾਂ ਪਿੰਡ ਸਾਂਝਾ ਕਰਦੇ ਜੀ?
ਇਹ ਪਿੰਡ ਸਾਂਝਾ ਕਰਦੇ ਹਾਂ ਜੀ।
ਅੱਛਾ, ਸਾਰਾ ਪਿੰਡ ਸਾਂਝਾ ਕਰਦਾ ਜੀ, ਪਿੰਡ ਦੀ ਸੁੱਖ ਸ਼ਾਂਤੀ ਲਈ ਹੈ ਜੀ।
ਸਾਰਾ ਪਿੰਡ ਸਾਂਝਾ ਕਰਦੇ ਹਾਂ ਜੀ। ਪਿੰਡ ਦੀ ਸੁੱਖ ਸ਼ਾਂਤੀ ਲਈ ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਡੇ ਅਹੁਦੇਦਾਰ ਵੀ ਨੇ, ਕਮੇਟੀ ਵੀ ਬਣਾਈ ਹੋਈ ਹੈ ਜੀ ਜਗ੍ਹਾ ਦੀ ਕੋਈ?
ਹਾਂ ਜੀ, ਕੁਛ ਆਪਣਾ ਸੇਵਾਦਾਰ ਮੂਹਰੇ ਹੋ ਕੇ, ਅੱਗੇ ਹੋ ਕੇ ਹਰੇਕ ਸਾਲ ਪਿੰਡ 'ਚੋਂ ਰਾਸ਼ਨ ਪਾਣੀ ਇਕੱਠਾ ਕਰਦੇ ਨੇ ਅਤੇ ਫਿਰ ਉਰੇ ਅਖੰਡ ਪਾਠ ਸਾਹਿਬ ਕਰਾ ਦਿੰਦੇ ਨੇ, ਲੰਗਰ ਚਲਾਉਂਦੇ ਨੇ ਜੀ ਸਾਰੇ ਨਗਰ ਦੇ ਭਲੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤਕਰੀਬਨ ਪਿੰਡ ਦੇ ਵਿੱਚ ਸਾਲ 'ਚ ਨੂੰ ਕਿੰਨੇ ਕੁ ਲੰਗਰ ਹੋ ਜਾਂਦੇ ਨੇ ਜੀ?
ਸਾਲ 'ਚ ਨੂੰ ਤਾਂ ਅਣਗਿਣਤ ਹੋ ਜਾਂਦੇ ਨੇ ਜੀ, ਕਿਉਂਕਿ ਮੂਹਰੇ ਪੰਜ ਪੀਰ ਨੇ ਜੀ, ਦੋ ਗੁਰਦੁਆਰੇ ਨੇ, ਸਾਰਿਆਂ 'ਚ ਲੰਗਰ ਚੱਲਦੇ ਹੀ ਰਹਿੰਦੇ ਨੇ ਜੀ।
ਅੱਛਾ, ਠੀਕ ਹੈ ਜੀ। ਜਿਹੜੀ ਮਹੀਨੇ 'ਚ ਨੂੰ ਇੱਕ ਲੰਗਰ ਹੋ ਜਾਂਦਾ ਜੀ?
ਇੱਕ ਲੰਗਰ ਹੋ ਜਾਂਦਾ ਜੀ ਮਹੀਨੇ ਨੂੰ,
ਜਾਣੀ ਬਾਰਾਂ ਮਹੀਨਿਆਂ ਦੇ ਵਿੱਚ ਲਾ ਲਓ ਵੀ ਚੌਵੀ ਕੁ ਲੰਗਰ ਹੋ ਜਾਂਦੇ ਨੇ।
ਚੌਵੀ ਲੰਗਰ ਹੋ ਜਾਂਦੇ ਨੇ। ਹਾਂ ਜੀ।
ਠੀਕ ਹੈ ਜੀ, ਧੰਨਵਾਦ ਬਾਬਾ ਜੀ। ਲਓ ਜੀ, ਸੇਵਾਦਾਰ ਵੀ ਆਪਣੀ ਡਿਊਟੀ ਨਿਭਾ ਰਹੇ ਨੇ ਜੀ। ਆਹ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਤਨ ਮਨ ਦੇ ਨਾਲ ਸੇਵਾ ਕਰਦੇ ਨੇ ਜੀ ਸੇਵਾਦਾਰ। ਚੱਲ ਰਿਹਾ ਜੀ ਬਾਬਾ ਜੀ ਦਾ ਲੰਗਰ, ਵੇਖ ਸਕਦੇ ਹੋ ਪਿੰਡ ਰੁੜਕੀ, ਪਿੰਡ ਦੀ ਸੁੱਖ ਸ਼ਾਂਤੀ ਲਈ।
ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।